ਤੇ ਆਪਾਂ ਜੀ ਇਹਨੂੰ 35 ਤੇ ਨਿਸ਼ਾਨ ਲਾਵਾਂਗੇ, 35 ਇੰਚ ਤੇ। 2 ਇੰਚ ਆਪਣਾ ਜੀ ਨੀਚੇ ਮਾਰਜਨ ਆ ਗਿਆ, 2 ਇੰਚ ਦੀ ਫੋਲਡਿੰਗ ਹੋ ਗਈ। ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਦੇਣਾ ਜੀ ਇਹ 35 35 ਤੇ। 2 ਇੰਚ ਫੋਲਡਿੰਗ ਦਾ ਜੀ ਆਪਣਾ। ਹਾਂਜੀ, ਥਾਈ ਆਪਣੀ ਹੈਗੀ ਆ ਜੀ 13.5, ਆਪਾਂ 13.5 ਤੇ ਨਿਸ਼ਾਨ ਲਾਵਾਂਗੇ। ਇਹਨੂੰ ਆਪਾਂ ਕਰ ਦਾਂਗੇ ਜੀ ਸਿੱਧਾ ਇਸ ਤਰ੍ਹਾਂ, 13 ਤੇ ਨਿਸ਼ਾਨ ਲਾ ਕੇ ਇਹਨੂੰ ਆਪਾਂ ਕਰ ਦਾਂਗੇ ਸਿੱਧਾ ਇਸ ਤਰ੍ਹਾਂ। ਹਾਂਜੀ, ਹੁਣ ਆਪਣਾ ਹੈਗਾ ਇਹ ਆਸਣ, ਆਸਣ ਆਪਣਾ ਹੈਗਾ ਇਹ ਜੀ 10, 1.5 ਇੰਚ ਆਪਾਂ ਉੱਪਰੋਂ ਜੀ ਛੱਡਿਆ ਏ। ਅੱਜ ਆਪਾਂ belt ਦਾ ਛੱਡ ਕੇ 10 ਤੇ ਨਿਸ਼ਾਨ ਲਾਉਣਾ ਏ। ਇਹ ਆਪਾਂ 10 ਤੇ ਨਿਸ਼ਾਨ ਲਾਤਾ ਜੀ। ਹਾਂਜੀ, ਅੱਗੇ ਆਪਾਂ 2 ਇੰਚ ਵਧਾ ਕੇ ਨਿਸ਼ਾਨ ਲਾਉਣਾ ਜੀ, ਇਸ ਤਰ੍ਹਾਂ 2 ਇੰਚ ਵਧਾ ਕੇ ਨਿਸ਼ਾਨ ਲਾਉਣਾ ਇਸ ਤਰ੍ਹਾਂ ਜੀ। ਜੇ ਆਪਣਾ ਇਹ ਨਾਰਮਲ ਆ ਤਾਂ ਜੀ ਆਪਾਂ 2 ਇੰਚ ਤੇ ਲਾਉਣਾ, ਜੇ ਆਪਣਾ ਜੀ ਭਾਰੀ ਨਾਪ ਆ ਤਾਂ ਆਪਾਂ ਇਹ 2.5 ਤੇ ਲਾਉਣਾ, ਜੇ ਆਪਣਾ ਜੀ ਬਿਲਕੁਲ ਵੀ ਠੀਕ ਨਾਪ ਆ ਤੇ ਆਪਾਂ 1.5 ਤੇ ਨਿਸ਼ਾਨ ਲਾਉਣਾ। ਹੁਣ ਆਪਣਾ ਨਾਰਮਲ ਆ ਜੀ, ਇਹ ਆਪਾਂ 2 ਤੇ ਨਿਸ਼ਾਨ ਲਾਉਣਾ। ਇਸ ਤਰ੍ਹਾਂ ਆਪਾਂ ਇਹਦੀ ਕਾਟ ਪਾ ਦੇਣੀ, ਇਸ ਤਰ੍ਹਾਂ ਗੋਲਾਈ ਪਾ ਕੇ ਇਸ ਤਰ੍ਹਾਂ ਆਪਾਂ ਇਸ ਨੂੰ ਸਿੱਧਾ ਕਰ ਦੇਣਾ ਜੀ, ਇਸ ਤਰ੍ਹਾਂ ਸਿੱਧਾ ਨਿਸ਼ਾਨ ਲਾ ਦੇਣਾ। ਹਾਂਜੀ, ਹੁਣ ਆਪਾਂ ਇਹਦਾ ਸੈਂਟਰ ਕਰ ਲੈਣਾ ਜੀ। ਇਹ ਆਪਣਾ ਜੀ 16 ਹੈ, 16 ਦਾ ਸੈਂਟਰ ਹੈਗਾ ਆਪਣਾ ਜੀ 8, ਇਸ ਤਰ੍ਹਾਂ। ਐਵੇਂ ਹੀ ਇੱਥੋਂ ਜੀ ਮੂਹਰੀ ਤੋਂ 16, 16 ਦਾ ਸੈਂਟਰ ਕਰ ਲਿਆ ਜੀ ਆਪਣਾ, ਇੱਥੇ 8 ਆ ਗਿਆ। ਹੁਣ ਆਪਾਂ ਇਹਨੂੰ ਜੀ ਸਿੱਧਾ ਕਰ ਲੈਣਾ ਨਿਸ਼ਾਨ ਨੂੰ।
ਹੁਣ ਆਪਣੀ ਮੂਹਰੀ ਹੈਗੀ ਆ ਜੀ 6 ਇੰਚ। 6 ਇੰਚ ਮੂਹਰੀ ਰੱਖਣ ਵਾਸਤੇ ਜੀ ਆਪਾਂ ਨੂੰ ਫਰੰਟ ਸਾਈਡ ਤੋਂ 3.5 ਹੀ ਇੱਧਰੋਂ। ਇਹ ਆਪਣੇ ਫਰੰਟ ਸਾਈਡ ਦੀ ਕਟਿੰਗ ਹੈ ਜੀ। ਇਸ ਤਰ੍ਹਾਂ ਆਪਾਂ ਇਹ ਲੈ ਲੈਣਾ। ਹਾਂਜੀ, ਹੁਣ ਆਪਾਂ ਇਹ ਦੇ ਨਾਲ ਇਸ ਤਰ੍ਹਾਂ ਜੀ ਆਪਾਂ ਨਿਸ਼ਾਨ ਲਾ ਦੇਣਾ, ਉਧਰੋਂ ਇਸ ਮੂਹਰੀ ਤੋਂ, ਉਧਰੋਂ ਆਪਾਂ ਜੀ ਆਹ ਥਾਈ ਤੱਕ, ਇਸ ਤਰ੍ਹਾਂ। ਐਵੇਂ ਹੀ ਆਪਾਂ ਇਧਰੋਂ ਲੈ ਲੈਣਾ ਜੀ, ਇਹ ਆਸਣ ਦੀ ਕਟਾਈ ਤੋਂ, ਇਧਰੋਂ ਆਪਾਂ ਜੀ ਇਹ ਮੂਹਰੀ ਤੋਂ, ਇਸ ਤਰ੍ਹਾਂ ਜੀ। ਇਹ ਆਪਣੀ ਹੋ ਗਈ ਫਰੰਟ ਸਾਈਡ ਦੀ ਕਟਿੰਗ ਜੀ। ਆਪਾਂ ਇਹ ਫਰੰਟ ਸਾਈਡ ਆ ਜਿਹੜਾ, ਇਹ ਆਪਾਂ ਬੈਕ ਸਾਈਡ ਦੇ ਉੱਪਰ ਇਸ ਤਰ੍ਹਾਂ ਰੱਖ ਲਿਆ ਜੀ। ਹੁਣ ਆਪਾਂ ਬੈਕ ਸਾਈਡ ਦੀ ਕਟਿੰਗ ਕਰਾਂਗੇ। ਇਧਰੋਂ ਆਪਾਂ ਇਸ ਤਰ੍ਹਾਂ ਸੇਮ ਨਿਸ਼ਾਨ ਲਾ ਲੈਣਾ ਜੀ, ਇਸ ਤਰ੍ਹਾਂ। ਹਾਂਜੀ, ਹੁਣ ਆਪਾਂ ਅੱਗੇ ਇਸ ਤਰ੍ਹਾਂ ਇੱਥੇ ਦੱਸਾਂਗੇ ਤੁਹਾਨੂੰ ਕਿ ਕਿਸ ਤਰ੍ਹਾਂ ਕਾਟਾਂ ਪਾਉਣੀਆਂ ਬੈਕ ਸਾਈਡ ਦੀਆਂ। ਇਹ ਆਪਣੀ ਹੋ ਗਈ ਜੀ belt, ਇਹ ਆਪਣੀ belt ਹੋ ਗਈ ਇਸ ਤਰ੍ਹਾਂ। belt ਤੋਂ ਉੱਪਰ ਜੀ ਆਪਾਂ ਲਾਵਾਂਗੇ 2.5 ਇੰਚ ਤੇ ਨਿਸ਼ਾਨ, ਇਸ ਤਰ੍ਹਾਂ। ਇਹ ਆਪਾਂ ਜੀ ਇਸ ਤਰ੍ਹਾਂ ਮਿਲਾ ਦਾਂਗੇ belt ਦੇ ਨਾਲ। ਇਸ ਤਰ੍ਹਾਂ ਇੱਥੋਂ ਆਪਾਂ ਸਿੱਧਾ ਕਰ ਦਿਆਂਗੇ ਜੀ ਇਸ ਤਰ੍ਹਾਂ।
ਹਾਂਜੀ, ਅੱਗੇ ਆਪਾਂ ਇੱਥੋਂ ਆਪਾਂ ਕਾਟ ਲਈ ਸੀ ਜੀ 2 ਇੰਚ ਦੀ। ਅੱਗੇ ਵੀ ਆਪਾਂ 2 ਇੰਚ ਦੀ ਕਾਟ ਹੀ ਲਵਾਂਗੇ ਜੀ। ਇਸ ਤਰ੍ਹਾਂ 2 ਤੇ ਨਿਸ਼ਾਨ ਲਾ ਦਾਂਗੇ ਤੇ ਇਸ ਤਰ੍ਹਾਂ ਇਹਨੂੰ ਮਿਲਾ ਦਾਂਗੇ। ਇੱਥੋਂ ਆਪਾਂ ਸਿੱਧਾ ਕਰ ਦਾਂਗੇ ਜੀ। ਇੱਥੋਂ ਵੀ ਆਪਾਂ ਜੀ ਇਸ ਤਰ੍ਹਾਂ ਕਾਟ ਪਾ ਦਿਆਂਗੇ। ਅੱਗੇ ਆਪਾਂ ਜਿੰਨੇ ਇੰਚ ਆਪਣੀ ਲਾਸਟਿਕ ਆ ਜੀ, ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਦਾਂਗੇ ਲਾਸਟਿਕ ਦਾ। ਇਸ ਤਰ੍ਹਾਂ ਆਪਣੀ 1.5 ਇੰਚ ਲਾਸਟਿਕ ਆ ਜੀ, ਆਪਾਂ 2 ਇੰਚ ਤੇ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ। ਇਹਨੂੰ ਵੀ ਆਪਾਂ ਇਸ ਤਰ੍ਹਾਂ ਮਿਲਾ ਦਾਂਗੇ। ਬੈਕ ਸਾਈਡ ਤੋਂ ਵਧਾ ਕੇ ਕੱਟਣਾ। ਇਹ ਜੀ ਆਪਣਾ ਪੂਰਾ ਟੋਟਲ 5.5 ਇੰਚ ਬੈਕ ਸਾਈਡ ਤੋਂ ਵੱਧ ਗਿਆ। ਇਧਰੋਂ ਆਪਾਂ 2-2 ਇੰਚ ਤੇ ਨਿਸ਼ਾਨ ਲਾਉਣੇ ਆ ਜੀ। ਇਸ ਤਰ੍ਹਾਂ ਆਪਾਂ ਸ਼ੇਪ ਵਾਲੀ ਫੱਟੀ ਨਾਲ ਜੀ ਨਿਸ਼ਾਨ ਲਾ ਦਾਂਗੇ। ਇਸ ਤਰ੍ਹਾਂ ਆਪਾਂ ਇਹਦੀ ਫਿਰ ਕਟਿੰਗ ਕਰ ਦਾਂਗੇ ਜੀ। ਹਾਂਜੀ, ਇਹ plazo ਆਪਣੀ belt ਵਾਲੀ plazo ਦੀ ਕਟਿੰਗ ਹੋ ਗਈ ਹੈ ਜੀ। ਜੇ ਇਹ ਵੀਡੀਓ ਤੁਹਾਨੂੰ ਮੇਰੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਜੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਧੰਨਵਾਦ।